ਲੈ ਵੀ ਮਿੱਤਰੋ, 22 ਤਰੀਕ ਆ ਅੱਜ। ਅੱਜ ਨਿਮੇੜਿਆ ਆਪਾਂ ਤਾਂ ਕਣਕ ਦਾ। ਆਹ ਵਾਹਣ ਰਹਿੰਦਾ ਸੀ ਆਪਣਾ, ਜਿਹੜਾ ਤੁਹਾਨੂੰ ਪਹਿਲਾਂ ਵੀ ਦੱਸਿਆ, ਰੌਣੀ ਕਰਨ ਵਾਲਾ, ਰੌਣੀ ਕਰਿਆ ਹੋਇਆ ਸੀਗਾ, ਸੁੱਕਾ ਰਹਿ ਗਿਆ ਸੀਗਾ। ਤੇ ਉਹੀ ਯਾਰ ਅਸਲ ਤਾਂ ਸੁੱਕਾ ਵੀ ਨਹੀਂ ਸੀ ਉਹ, ਸਾਨੂੰ ਭੁਲੇਖਾ ਹੀ ਲੱਗ ਗਿਆ, ਅਸੀਂ ਰਮਾਤਾ। ਤੇ ਆਹ ਪਹਿਲਾਂ 2 ਕਿੱਲੇ ਬੀਜਿਆ ਕੱਲ੍ਹ ਹੈਪੀ ਸੀਡਰ ਨਾਲ ਬਾਈ, ਸਾਰੇ ਦਿਨ 'ਚ 2 ਕਿੱਲੇ ਵਾਹਣ ਹੀ ਬੀਜਿਆ ਸੀ ਤਾਂ ਤਪਾ ਤੇ ਬਾਈ, ਉਹ ਤਾਂ ਵਿੱਚੋਂ ਹੀ ਨਹੀਂ ਭਰਨੋਂ ਹਟਿਆ ਯਾਰ, ਪਤਾ ਨਹੀਂ ਕੀ ਚੱਕਰ ਸੀ, ਪਤਾ ਨਹੀਂ ਵਾਹਣ ਗਿੱਲਾ ਸੀ। ਐਂ ਢੇਰੀਆਂ ਲਾਤੀਆਂ ਸਾਰੇ ਵਾਹਣ 'ਚ, ਆਹ ਐਂ ਵੱਡੇ ਵੱਡੇ ਢੇਰ ਲਾਤੇ, ਖਲਿਆਰਿਆ ਕਹੀਆਂ ਨਾਲ ਗੁੱਡਿਆ ਥਾਂ ਉਹ। ਤੇ ਫਿਰ ਸੁਪਰ ਸੀਡਰ ਲਿਆਂਦਾ ਸੀ ਅੱਜ ਕਿਰਾਏ ਤੇ, ਤੇ New Holland ਮਗਰ ਸੀ, ਉਹ ਵੀ ਮੈਂ ਵਿੱਚ ਵੀਡੀਓ ਲਾ ਦੂੰਗਾ। ਤੇ ਆਹ 3, 3.5 ਕਿੱਲੇ ਵਾਹਣ ਬੀਜਤਾ। ਤੇ ਉਹ ਬਾਈ ਦੱਸਾਂਗੇ ਤੁਹਾਨੂੰ ਰਿਸਪੌਂਸ ਕੀ ਆ। ਅੱਜ 22 ਨਵੰਬਰ ਨੂੰ ਬੀਜੀ ਆ, 222 ਆ ਇਹ। ਤੇ ਸੁਪਰ ਸੀਡਰ ਨਾਲ ਬੀਜਤੀ, ਵਾਹਣ ਤਾਂ ਥੋੜ੍ਹਾ ਜਿਹਾ ਗਿੱਲਾ ਸੀ, ਪ੍ਰੈਸ ਜਿਹਾ ਹੁੰਦਾ ਸੀ ਇਹਦੇ ਥੱਲੇ। ਤੇ ਅਸੀਂ ਆਖਿਆ ਚਲੋ ਹੁਣ ਬਾਹਲੀ ਲੇਟ ਕਾਹਨੂੰ ਕਰਨੀ ਹੈਗੀ। ਤੇ ਇੱਕ ਹੋਰ ਬਾਈ ਹੁਣ ਦੱਸ ਦਿਆਂਗੇ, ਸੁਪਰ ਸੀਡਰ ਯਾਰ ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਇਹਦੇ ਚੱਕਰ ਆ ਹਨਾ, ਪਤਾ ਨਹੀਂ, ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਸਾਰਿਆਂ ਦੀ ਇਹ ਚੱਕਰ ਹੈਗਾ ਵੀ ਜਦੋਂ ਗੇੜੇ ਤੇ ਗੇੜਾ ਸੁਪਰ ਸੀਡਰ ਦਾ ਲਾਉਣੇ ਆ ਤੇ ਐਂ ਲਖੀਰ ਜਿਹੀ ਮਾਰਨ ਲੱਗ ਜਾਂਦਾ ਯਾਰ ਇਹ ਦੂਜੇ ਪਾਸੇ। ਆ ਦੇ ਐਂ ਲਖੀਰ ਆ ਇੱਧਰ ਆ ਦੇ। ਇਹ ਜਦੋਂ ਗੇੜੇ ਤੇ ਗੇੜਾ ਲਾਉਣੇ ਆ, ਅਸੀਂ ਤਾਂ ਫਿਰ ਇੱਧਰੋਂ ਇੱਕ ਗੇੜਾ ਇੱਧਰਲੀ ਵੱਟ ਨਾਲ ਲਾ ਲੈਂਦੇ ਸੀ, ਇੱਕ ਉੱਧਰਲੀ ਨਾਲ ਲਾ ਲੈਂਦੇ ਸੀ। ਹੁਣ ਤਾਂ ਨਹੀਂ ਹੈਗੀ ਇਹਦੇ ਵਿੱਚ। ਆ ਦੇ ਹੁਣ ਤਾਂ ਇਹਦੇ ਵਿੱਚ ਮਾਰੀ ਨਹੀਂ ਇਹਨੇ ਲਖੀਰ। ਵੀ ਜਦੋਂ ਲਾਸਟ ਵਾਲਾ ਗੇੜਾ ਲਾਉਣੇ ਆ, ਐਂ ਲਖੀਰ ਜਿਹੀ ਜਿਹੜੀ ਆਹ ਲਖੀਰ ਜਿਹੀ ਆ, ਬਾਹਲੀ ਮਾਰਦਾ ਯਾਰ ਇਹ। ਮਾਸੀਓ ਦਾ ਸੀਗਾ ਤੇ ਸੁਪਰ ਸੀਡਰ ਤਾਂ ਖੈਰ ਵਧੀਆ ਸੀ, ਜਮਾਂ ਨਵਾਂ ਸੀਗਾ। ਤੇ ਉਹਦਾ ਆਪਣੇ ਲਿਹਾਜੀ ਭਿਆਜੀ ਦਾ ਸੀਗਾ, ਉਹਨੇ ਆਪਦਾ ਵਾਹਣ ਬੀਜਣ ਖਾਤਰ ਹੀ ਲਿਆਇਆ ਸੀਗਾ ਤੇ ਆਪਣਾ ਬੀਜ ਗਿਆ। ਤੇ ਉਹ ਵੀਡੀਓ ਮੇਰੀਆਂ ਬਣਾਈਆਂ ਹੋਈਆਂ, ਜੇ ਵਿੱਚ ਲੱਗੀਆਂ ਤਾਂ ਵਿੱਚ ਲਾ ਦੂੰ, ਨਹੀਂ ਲਾਸਟ ਤੇ ਲਾ ਦੂੰ, ਦੇਖ ਲਓ। ਤੇ ਦੱਸਾਂਗੇ ਹੁਣ ਝਾੜ ਝੂੜ ਕਿਹੜੀ ਕਿਵੇਂ ਰਹਿੰਦੀ ਆ ਯਾਰ। ਖੂੰਜੇ ਖਾਂਜੇ ਗੁੱਡ ਤੇ ਅੱਜ ਨਿਮੇੜਿਆ ਗਾ ਹੁਣੀ, ਬਸ ਨਿਮੇੜ ਕੇ ਹਟੇ ਸੀ, ਮੈਂ ਕਿਹਾ ਚਲੋ ਵੀਡੀਓ ਬਣਾ ਦਿੰਦੇ ਇੱਕ। ਤੇ ਕੋਈ ਗੱਲ ਨਹੀਂ ਬਾਈ, ਐਤਕੀ ਲੇਟ ਫੇਟ ਸਾਰੇ ਪਤਾ ਲੱਗ ਜੂ ਵੀ ਆਪਾਂ 9 ਨਵੰਬਰ ਨੂੰ ਵੀ ਬੀਜੀ ਆ, 10 ਨੂੰ ਵੀ ਬੀਜੀ ਆ, 12, 13 ਸਾਰੀ ਬੀਜਤੀ ਯਾਰ 22 ਤੱਕ, ਵੀ ਕਿਹੜੀ ਝਾੜ ਕਣਕ ਵੱਧ ਦਿੰਦੀ ਆ। 826 ਵੀ ਲਾਇਆ 2 ਕਿੱਲੇ ਵੀ, 826 ਬਾਈ ਦੇਖੀ ਜਾਊ, ਝਾੜ ਤਾਂ ਲੋਕ ਕਹਿੰਦੇ ਬਾਹਲਾ ਗਾ। ਤੇ ਸਾਡੇ ਤਾਂ ਯਾਰ ਹਜੇ ਹਰਾ ਹੋਣ 'ਚ ਹੀ ਉਹ 222 ਨੂੰ ਮੰਨ ਲਾ 8 ਦਿਨ ਲੇਟ ਹੈਗਾ। 222 ਤਾਂ ਸਾਡੀ ਤੁਸੀਂ ਜਿਹੜੀ 9 ਤਰੀਕ ਦੀ ਅਸੀਂ ਬੀਜੀ ਹੈਗੀ, ਉਹਦੇ ਨਾਲ ਬੀਜੀ ਜਿਹੜੀ 826 ਦੇ, ਤੇ ਉਹਦਾ ਵਾਹਣ ਭਰ ਗਈ। ਉਹ ਹਜੇ ਵੀ ਤੁਸੀਂ ਐਂ ਲਾ ਲਓ ਬਾਹਰ ਹੀ ਨਿਕਲਦਾ, ਜੇ ਕਿਤੇ ਕੋਈ ਦਾਣਾ ਢੰਗੂਰ ਜਾ ਮਾਰੀ ਜਾਂਦਾ, ਕੋਈ ਬਾਹਰ ਜੇ ਨਿਕਲਿਆ ਖੜ੍ਹਾ ਗਾ, ਤੇ ਇੰਨਾ ਫਰਕ ਹੈਗਾ। ਤੇ ਆਹ ਬੀਜਤੀ, ਇਹ ਵੀ ਤੁਹਾਨੂੰ ਦੱਸਾਂ ਕਿੰਨੇ ਦਿਨ ਨਿਕਲਦੀ ਆ ਬਾਹਰ। ਤੇ ਉਹ ਵੀਡੀਓ ਮੈਂ ਹਾਲੈਂਡ ਦੀ ਮਗਰੋਂ ਐਂਡ ਜੇ ਤੇ ਲਾ ਦੂੰਗਾ। ਦਾ ਉਹਦਾ ਜਾਂ ਤਾਂ ਬਾਹਲਾ ਸੀ ਯਾਰ, ਤੇ ਇੱਕ 4x4 ਸੀ ਬਾਈ, ਉਹਦੀ ਕਟਾਈ ਘੱਟ ਸੀ, ਮਸਾਂ ਮੁੜਦਾ ਸੀ ਉਹ ਮੱਥੇ ਤੋਂ, ਬੈਕ ਕਰ ਕਰ ਹੀ ਮੋੜਨਾ ਪੈਂਦਾ ਸੀ। ਤੇ ਇੱਕ ਵਜਨ ਬਾਹਲਾ ਹੁੰਦਾ ਤੁਹਾਨੂੰ ਪਤਾ ਇਹਦੇ ਵਿੱਚ ਸੁਪਰ ਸੀਡਰ 'ਚ, ਮੂਹਰੋਂ ਤਾਂ ਥੱਲੇ ਲੱਗਣ ਹੀ ਦਿੰਦਾ ਸੀ, ਨਾਲੇ 4x4 ਸੀ, ਵੇਟ ਵੂਟ ਪਾਏ ਹੋਏ ਸੀ ਚੰਗੇ ਮੂਹਰੇ ਉਹਦੇ।
ਤੇ ਬਈ ਆਪਾਂ ਬੀਜਤੀ ਅੱਜ, ਨਿਮੇੜਤਾ ਕੰਮ। ਬਸ ਹੁਣ ਤਾਂ ਗੰਢਿਆਂ ਗੁੰਡਿਆਂ ਵਾਲਾ ਰਹਿ ਗਿਆ ਕੰਮ, ਬਾੜੀ ਬੂੜੀ ਲਾਉਣੇ ਆ ਹੋਰ ਲੇਟ ਜਿਹੜੀ ਲਾਉਣੇ ਹੁੰਦੇ ਹੈਗੇ। ਤੇ ਆਪਣੀਆਂ ਵੀਡੀਓਆਂ ਦੇਖਣ ਲਈ ਧੰਨਵਾਦ। YouTube ਤੇ Facebook channel follow ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ, ਵੀਡੀਓ ਦੇਖ ਲਿਓ। ਜਹਾਜ਼ ਹੀ ਆ, ਉੱਤੇ ਬਹਿ ਕੇ ਤਾਂ ਜਹਾਜ਼ ਹੀ ਹੈਗਾ। ਸੀਟ ਸੂਟ ਬਾਹਲੀ ਕੰਫਰਟੇਬਲ ਆ ਇਹਦੀ। ਚੱਲਦਾ ਹਾਲੈਂਡ। ਸਫਾਈ ਦੇਖੋ ਇਹਦੀ ਪਹਿਲੇ ਨੂੰ।